ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਲਾਈ ਮੈਂ ਸਦਾ ਮੇਰੀ ਕੂਕ
ਪਪੀਹੇ ਵਾਲੀ।
ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ। ਤੇਰਾ ਹੋ ਕੇ ਆ ਗਿਆ, ਤੂੰ ਰੱਖ ਚਾਹੇ ਮਾਰ ਦੇ।
ਤੇਰਾ ਹੋ ਕੇ ਆ ਗਿਆ, ਤੂੰ ਰੱਖ ਚਾਹੇ ਮਾਰ ਦੇ।
ਤੇਰਾ ਹੋ ਕੇ ਆ ਗਿਆ, ਰੱਖ ਚਾਹੇ ਮਾਰ ਦੇ।
ਤੇਰਾ ਹੋ ਕੇ ਆ ਗਿਆ, ਤੂੰ ਰੱਖ ਚਾਹੇ ਮਾਰ ਦੇ।
ਮੇਰੀਆਂ ਮੁਰਾਦਾਂ ਹੱਥ ਸੱਚੀ ਸਰਕਾਰ ਦੇ।
ਮੇਰੀਆਂ ਮੁਰਾਦਾਂ ਹੱਥ ਸੱਚੀ ਸਰਕਾਰ ਦੇ।
ਓ ਮੇਰੀਆਂ ਮੁਰਾਦਾਂ ਹੱਥ ਸੱਚੀ ਸਰਕਾਰ ਦੇ।
ਮੇਰੀਆਂ ਮੁਰਾਦਾਂ ਹੱਥ ਸੱਚੀ ਸਰਕਾਰ ਦੇ।
ਰੱਖੀਂ ਪਰਦਾ, ਆਏ ਰੱਖੀਂ ਪਰਦਾ ਮੇਰੀ ਕੂਕ ਪਪੀਹੇ ਵਾਲੀ, ਰੱਖੀਂ ਪਰਦਾ ਮੇਰੀ ਕੂਕ ਪਪੀਹੇ ਵਾਲੀ। ਓ ਲਾਈ ਮੈਂ ਸਦਾ ਮੇਰੀ ਕੂਕ
ਪਪੀਹੇ ਵਾਲੀ।
ਸੋਹਣੇ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੋਹਣੇ ਦਾਤਿਆ ਮੇਰੀ ਕੂਕ ਪਪੀਹੇ ਵਾਲੀ। ਅਸੀਂ ਚੰਗੇ ਆਂ ਜਾਂ ਮੰਦੇ ਆਂ, ਐ ਸਤਿਗੁਰ ਤੇਰੇ ਬੰਦੇ ਆਂ।
ਸਤਿਗੁਰ ਤੇਰੇ ਬੰਦੇ ਆਂ, ਸਤਿਗੁਰ ਤੇਰੇ ਬੰਦੇ ਆਂ।
ਅਸੀਂ ਚੰਗੇ ਆਂ ਜਾਂ ਮੰਦੇ ਆਂ, ਐ ਸਤਿਗੁਰ ਤੇਰੇ ਬੰਦੇ ਆਂ।
ਸਤਿਗੁਰ ਤੇਰੇ ਬੰਦੇ ਆਂ, ਸਤਿਗੁਰ ਤੇਰੇ ਬੰਦੇ ਆਂ।
ਉਹ ਕੋਝੇ ਦੇਖ ਕੇ ਮੁਖ ਨਾ ਮੋੜੀਂ, ਤੇਰੇ ਰੰਗ ਵਿੱਚ ਰੰਗੇ ਆਂ।
ਤੇਰੇ ਰੰਗ ਵਿੱਚ ਰੰਗੇ ਆਂ, ਤੇਰੇ ਰੰਗ ਵਿੱਚ ਰੰਗੇ ਆਂ।
ਪਰਖ ਨਾ ਖੋਟੇ ਖਰੇ ਸਿਆਣੇ।
ਪਰਖ ਨਾ ਖੋਟੇ ਖਰੇ ਸਿਆਣੇ।
ਭਲਕ ਨ ਖੋਟੇ ਖਰੇ ਸਿਆਣੇ।
ਭਲਕ ਨ ਖੋਟੇ ਖਰੇ ਸਿਆਣੇ।
ਤੂੰ ਲਜਪਾਲ ਜ਼ਮਾਨਾ ਜਾਣੇ।
ਤੂੰ ਲਜਪਾਲ ਜ਼ਮਾਨਾ ਜਾਣੇ।
ਝੋਲੀ ਖੈਰ ਪਾ, ਓਏ ਝੋਲੀ ਖੈਰ ਪਾ, ਮੇਰੀ ਕੂਕ ਪਪੀਹੇ ਵਾਲੀ। ਝੋਲੀ ਖੈਰ ਪਾ,
ਮੇਰੀ ਕੂਕ ਪਪੀਹੇ ਵਾਲੀ।
ਓ ਲਾਈ ਮੈਂ ਸਦਾ ਮਾਲਕਾ ਦਾਤਿਆ, ਲਾਈ ਮੈਂ ਸਦਾ ਮੇਰੀ ਕੂਕ
ਪਪੀਹੇ ਵਾਲੀ।
ਸੋਹਣੇ
ਦਾਤਿਆ, ਮੇਰੀ ਕੂਕ ਪਪੀਹੇ ਵਾਲੀ, ਕੂਕ ਪਪੀਹੇ ਵਾਲੀ, ਕੂਕ ਪਪੀਹੇ ਵਾਲੀ,
ਕੂਕ ਪਪੀਹੇ ਵਾਲੀ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰਨੀ, ਸ਼ੁਕਰਗੁਜ਼ਾਰ ਹਾਂ ਮਹਾਂਪੁਰਸ਼ਾਂ ਦੇ, ਸੰਤਾਂ ਦੇ, ਬ੍ਰੇਕ ਪ੍ਰਵਾਨ ਜਸਵਿੰਦਰ।
ਬਹੁਤ ਹੀ ਪੂਜਨੀਏ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਾਧ ਸੰਗਤ ਜੋਤੀ ਜੋਤ ਅੱਜ ਦੀ ਯਾਦ ਦੇ ਵਿੱਚ ਆਪਾਂ ਇਕੱਠੇ ਹੋਏ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਸਾਧ ਸੰਗਤ ਜੀ ਇੱਕ ਖੱਤਰੀ ਕੁਲ ਦੇ ਵਿੱਚੋਂ ਸਾਧ ਸੰਗਤ ਜੀ ਪੈਦਾ ਹੋਏ। ਤੇ ਇਹਨਾਂ ਦੇ ਸਾਧ ਸੰਗਤ ਜੀ ਰੀਤੀ ਰਿਵਾਜ ਹੁੰਦਾ ਸੀ ਸਾਧ ਸੰਗਤ ਜੀ ਕਿ ਜਿਹੜਾ ਬੱਚਾ 7-8 ਸਾਲ ਦਾ ਹੋ ਜਾਂਦਾ ਸੀ ਤੇ ਉਹਨਾਂ ਦੇ ਜਨੇਊ ਪਾਇਆ ਜਾਂਦਾ ਸੀ। ਜਦੋਂ ਸਾਧ ਸੰਗਤ ਜੀ ਰੀਤੀ ਰਿਵਾਜ ਮੁਤਾਬਕ ਪੰਡਤ ਇਕੱਠੇ ਹੋਏ ਕਿ ਇਹਨਾਂ ਦੇ ਜਨੇਊ ਪਾਉਣਾ ਆ, ਸਾਧ ਸੰਗਤ ਜੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕਿ ਪੰਡਤ ਜੀ, ਮੇਰੇ ਉਹ ਜਨੇਊ ਪਾਈਂ ਜਿਹੜਾ ਸਦਾ ਮੇਰੇ ਨਾਲ ਹੀ ਸੰਸਾਰ ਤੋਂ ਜਾਵੇ। ਜੇ ਤੇਰੇ ਤੋਂ ਉਹ ਜਨੇਊ ਹੈਗਾ ਤਾਂ ਮੇਰੇ ਗਲ ਦੇ ਵਿੱਚ ਪਾ ਦੇ। ਤਾਂ ਸਾਧ ਸੰਗਤ ਜੀ, ਐਦਾਂ ਦੇ ਡੰਡਾਂ ਪਖੰਡਾਂ ਨੂੰ ਸਾਧ ਸੰਗਤ ਜੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਨੇ, ਸਤਿਗੁਰੂ ਕਬੀਰ ਮਹਾਰਾਜ ਜੀਆਂ ਨੇ ਸਾਧ ਸੰਗਤ ਜੀ ਐਦਾਂ ਦੇ ਜਿਹੜੇ ਸੰਸਾਰ ਤੇ ਪਖੰਡ ਚੱਲਦੇ ਸੀ, ਉਹਨਾਂ ਪਖੰਡਾਂ ਦਾ ਖੰਡਨ ਕੀਤਾ। ਤਾਂ ਸਤਿਗੁਰੂ ਕਬੀਰ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਫਰਮਾਇਆ, ਗਰਭਵਾਸ ਮੇਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਬਾਤੀ, ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕੇ ਜਨ ਮਤ ਖੋਏ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਬਾਣੀ ਵਿੱਚ ਫਰਮਾਇਆ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੈ ਸਗਲ ਪਸਾਰਾ। ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਕਿ ਨਾਮ ਤੋਂ ਬਗੈਰ ਸਭ ਝੂਠਾ। ਤਾਂ ਉਹਨੇ ਕਿਹਾ, ਸਤ ਨਾਮ ਹੈ ਹਰ ਭੋਗ ਤੁਹਾਰੇ। ਤੇ ਸਤ ਨਾਮ ਦਾ ਹੀ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਨੇ ਉਸ ਮਾਲਕ ਨੂੰ ਦਾ ਭੋਗ ਲਵਾਇਆ। ਤਾਂ ਅੱਜ ਆਪਾਂ ਸਾਧ ਸੰਗਤ ਜੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਯਾਦ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਸ਼ਬਦ, ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਵਿਵੇਕੈ। ਇਸ ਬੰਦ ਦਾ ਸਾਧ ਸੰਗਤ ਜੀ ਤੁਹਾਡੇ ਸਾਹਮਣੇ ਸਤਿਗੁਰੂ ਰਵਿਦਾਸ ਮਹਾਰਾਜ ਸਾਨੂੰ ਕੀ ਉਪਦੇਸ਼ ਇਸ ਬੰਦ ਵਿੱਚ ਦਿੰਦੇ ਹਨ। ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਵਿਵੇਕੈ। ਕਿ ਮਹਾਰਾਜ ਜੀ ਸਾਨੂੰ ਤਿੰਨ ਗੱਲਾਂ ਸਾਧ ਸੰਗਤ ਜੀ ਇਸ ਸ਼ਬਦ ਦੇ ਇਸ ਬੰਦ ਦੇ ਵਿੱਚ ਪਰ ਦੱਸਦੇ ਆ, ਸਿੱਖਿਆ ਦਿੰਦੇ ਆ ਕਿ ਜਿਹੜੀ ਇਹ ਸਾਨੂੰ ਮਾਨਸ ਜਨਮ ਮਿਲਿਆ, ਦੁਰਲਭ ਹੁੰਦਾ ਵਾ ਬਹੁਤ ਮੁਸ਼ਕਲ ਦੇ ਨਾਲ ਜਿਹੜਾ ਕੋਈ ਚੀਜ਼ ਪ੍ਰਾਪਤ ਹੋਈ ਹੋਵੇ। ਵੀ ਜਿਹੜਾ ਸਾਨੂੰ ਇਹ ਮਾਨਸ ਜਨਮ ਮਿਲਿਆ ਆ, ਬਹੁਤ ਮੁਸ਼ਕਲ ਦੇ ਨਾਲ ਮਿਲਿਆ। ਦੂਸਰਾ, ਜੇ ਮੁਸ਼ਕਲ ਦੇ ਨਾਲ ਮਿਲਿਆ ਸਾਧ ਸੰਗਤ ਜੀ, ਸਾਨੂੰ ਪਿਛਲੇ ਜਨਮਾਂ ਦੇ ਵਿੱਚ ਅਸੀਂ ਕੋਈ ਪੁੰਨ ਕੀਤੇ ਆ, ਤਦ ਸਾਨੂੰ ਇਹ ਜਨਮ ਮਿਲਿਆ। ਤੀਸਰਾ, ਜੇ ਸਾਨੂੰ ਇਹ ਬਹੁਤ ਮੁਸ਼ਕਲ ਦੇ ਜਨਮ ਨਾਲ ਮਿਲਿਆ, ਬਹੁਤ ਪੁੰਨਾਂ ਕਰਕੇ ਸਾਨੂੰ ਇਹ ਜਨਮ ਮਿਲਿਆ, ਫਿਰ ਕੀ ਕਹਿੰਦੇ? ਬਿਰਥਾ ਜਾਤ ਅਵਿਵੇਕੈ। ਵੀ ਅਸੀਂ ਕੀ ਕਰਦੇ ਆ? ਇਹਨੂੰ ਅਸੀਂ ਬਿਰਥਾ ਹੀ ਗਵਾ ਰਹੇ ਹਾਂ। ਹੁਣ ਸਾਧ ਸੰਗਤ ਜੀ, ਇਹ ਜਿਹੜਾ ਜਨਮ ਆ, ਇਹ ਸਾਨੂੰ ਮੁਸ਼ਕਲ ਦੇ ਨਾਲ ਕਿੱਦਾਂ ਮਿਲਿਆ? ਹੁਣ ਬਾਣੀ ਦੇ ਵਿੱਚ ਲਿਖਿਆ ਸਾਧ ਸੰਗਤ ਜੀ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਰਨ ਕਾਲ ਇਹ ਦੇਹ ਸੰਜਰੀਆ। ਇੱਥੇ ਨਹੀਂ ਸਤਿਗੁਰਾਂ ਨੇ ਬਾਣੀ ਸਮਾਪਤ ਕੀਤੀ, ਅੱਗੇ ਵੀ ਲਿਖਿਆ, ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ, ਕਈ ਜਨਮ ਸਾਖ ਕਰ ਉਪਾਇਆ, ਲੱਖ 84 ਜੋਨ ਭਰਮਾਇਆ। ਸਾਧ ਸੰਗ ਭਇਓ ਜਨਮ ਪ੍ਰਾਪਤ, ਕਰ ਸੇਵਾ ਭਜ ਹਰ ਹਰ ਗੋਬਿੰਦ। ਦੇਖੋ, ਕਈ ਜਨਮਾਂ ਦੇ ਵਿੱਚ ਸਾਧ ਸੰਗਤ ਜੀ ਸਾਨੂੰ ਕੀੜੇ ਮਕੌੜੇ ਬਣਨੇ ਪਿਆ। ਕਈ ਜਨਮਾਂ ਦੇ ਵਿੱਚ, ਕਈ ਜਨਮ ਪੈ ਕੀਟ ਪਤੰਗਾ, ਕੀੜੇ ਮਕੌੜੇ ਕਈ ਜਨਮਾਂ ਦੇ ਵਿੱਚ, ਇੱਕ ਜਨਮ ਦੇ ਵਿੱਚ ਨਹੀਂ, ਕਈ ਜਨਮਾਂ ਦੇ ਵਿੱਚ।
ਨਾਮ ਨਾ ਜਪੇਂਗੀ ਜੀਭਾ ਮੇਰੀਏ, ਨਾਮ ਨਾ ਜਪੇਂਗੀ ਜੀਭਾ ਮੇਰੀਏ, ਤਿਲ ਤਿਲ ਕਟੀ ਜਾਵੇਂਗੀ। ਨਾਮ ਨਾ ਜਪੇਂਗੀ ਜੀਭਾ, ਓ ਤਿਲ ਤਿਲ ਕਟੀ ਜਾਵੇਂਗੀ।
ਨਾਮ ਨਾ ਜਪੇਂਗੀ ਜੀਭਾ ਮੇਰੀਏ, ਤਿਲ ਤਿਲ ਕਟੀ ਜਾਵੇਗੀ। ਨਾਮ ਨਾ ਜਪੇਂਗੀ ਜੀਭਾ ਮੇਰੀਏ,
ਤਿਲ ਤਿਲ ਕਟੀ ਜਾਵੇਗੀ।
ਨਾਮ ਨਾ ਜਪੇਂਗੀ ਜੀਭਾ ਮੇਰੀਏ, ਤਿਲ ਤਿਲ ਕੱਟੀ ਜਾਵੇਗੀ। ਨਾਮ ਨਾ ਜਪੇਂਗੀ ਜੀਭਾ ਮੇਰੀਏ, ਤਿਲ ਤਿਲ ਕੱਟੀ ਜਾਵੇਗੀ।
ਸਤਿਗੁਰੂ ਦੀ ਬਾਣੀ ਦਾ ਵਚਨ ਹੈ, ਕਹਿੰਦੇ ਰਸਨਾ ਜੇ ਤੂੰ ਰੱਬ ਦੀ ਬੰਦਗੀ ਨਾ ਕੀਤੀ, ਇਸ ਜੀਭ ਨੂੰ ਤਿਲ ਤਿਲ ਕਰਕੇ ਉਸ ਤੇ ਕੱਟਿਆ ਜਾਏਗਾ। ਆਖੋ ਸਤਨਾਮ। ਧੰਨ ਬਾਬਾ ਸਦਾ ਲੱਗਦੇ
ਸਦਾ ਲੱਗਦੇ ਰਹਿਣਗੇ ਮੇਲੇ।
ਧੰਨ ਬਾਬਾ ਹੀਰਾ ਦਾਸ ਜੀ।
ਲੱਗਦੇ ਰਹਿਣਗੇ ਮੇਲੇ। ਧੰਨ ਬਾਬਾ ਹੀਰਾ ਦਾਸ ਜੀ।
ਲੱਗਦੇ ਰਹਿਣਗੇ ਮੇਲੇ। ਹਾਂ, ਧੰਨ ਬਾਬਾ ਹੀਰਾ ਦਾਸ ਜੀ, ਲੱਗਦੇ ਰਹਿਣਗੇ ਮੇਲੇ। ਧੰਨ ਬਾਬਾ ਹੀਰਾ ਦਾਸ ਜੀ। ਧੰਨ ਬਾਬਾ ਧੰਨ ਬਾਬਾ ਹੀਰਾ ਦਾਸ ਜੀ। ਪੜ੍ਹੋ ਪੜ੍ਹੋ ਗੱਜ ਵੱਜ ਕੇ। ਧੰਨ ਬਾਬਾ ਜੀ ਹੀਰਾ ਦਾਸ ਜੀ, ਧੰਨ ਬਾਬਾ ਜੀ ਹੀਰਾ ਦਾਸ ਜੀ।
ਬਾਬਾ ਜੀ ਹੀਰਾ ਦਾਸ ਜੀ।
ਹਾਂ।
ਰੋਟੀਆਂ ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੰਗਲੇ, ਵੇਖ ਲੈ ਖੁਆਬ ਭਾਵੇਂ ਤੂੰ ਨਿਤ ਰੰਗੀਲੇ। ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੰਗਲੇ, ਵੇਖ ਲੈ ਖੁਆਬ ਭਾਵੇਂ ਤੂੰ ਨਿਤ ਰੰਗੀਲੇ। ਲਾਈ ਜਾ ਸਕੀਮਾਂ, ਤੂੰ ਲਾਈ ਜਾ ਸਕੀਮਾਂ, ਵੱਡੀਆਂ ਜਾਂ ਛੋਟੀਆਂ, ਖਾਣੀਆਂ ਤਾਂ ਬੰਦੇ ਤੂੰ ਵੇ ਦੋ ਰੋਟੀਆਂ, ਖਾਣੀਆਂ ਤਾਂ ਬੰਦੇ ਤੂੰ ਵੇ ਦੋ ਰੋਟੀਆਂ। ਕਿੱਡੇ ਕਿੱਡੇ ਬਲੀ ਤੇ ਅਮੀਰ ਹੋਏ ਨੇ, ਮਿੱਟੀ ਸੀ ਤੇ ਮਿੱਟੀ ਆਖਿਰ ਹੋਏ ਨੇ। ਕਿੱਡੇ ਕਿੱਡੇ ਬਲੀ ਤੇ ਅਮੀਰ ਹੋਏ ਨੇ, ਮਿੱਟੀ ਸੀ ਤੇ ਮਿੱਟੀ ਆਖਿਰ ਹੋਏ ਨੇ। ਕਰ ਲੈ ਮੈਦਾਨ ਫਤਿਹ, ਤੂੰ ਕਰ ਲੈ ਮੈਦਾਨ ਫਤਿਹ, ਭਾਵੇਂ ਚੜ੍ਹ ਚੋਟੀਆਂ, ਖਾਣੀਆਂ ਤਾਂ ਬੰਦੇ ਤੂੰ ਵੇ ਦੋ ਰੋਟੀਆਂ, ਖਾਣੀਆਂ ਤਾਂ ਬੰਦੇ ਤੂੰ ਵੇ ਦੋ ਰੋਟੀਆਂ। ਬੇਈਮਾਨੀ ਕਰੀ ਕੇ ਭੰਡਾਰੇ ਭਰ ਲਏ, ਪੁੱਠੇ ਸਿੱਧੇ ਕੰਮ ਜਿੰਨੇ ਤੂੰ ਸਾਰੇ ਕਰ ਲਏ। ਬੇਈਮਾਨੀ ਕਰੀ ਕੇ ਭੰਡਾਰੇ ਭਰ ਲਏ, ਪੁੱਠੇ ਸਿੱਧੇ ਕੰਮ ਜਿੰਨੇ ਤੂੰ ਸਾਰੇ ਕਰ ਲਏ। ਬਣ ਲੈ ਸੰਜੀਵ ਭਾਵੇਂ, ਤੂੰ ਬਣ ਲੈ ਸੰਜੀਵ ਭਾਵੇਂ, ਲੱਖਾਂ ਪੰਡਾਂ ਮੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਵੇ ਦੋ ਰੋਟੀਆਂ, ਖਾਣੀਆਂ ਤਾਂ ਬੰਦੇ ਤੂੰ ਵੇ ਦੋ ਰੋਟੀਆਂ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਡੇ ਵੱਡੇ ਭਾਜੀ ਦਾ, ਸਾਡੀ ਹਾਜ਼ਰੀ ਲਗਵਾਈ ਤੇ ਬਹੁਤ ਸ਼ੁਕਰਗੁਜ਼ਾਰ ਆ ਬਾਬਾ ਜੀ ਦੇ, ਜਿਨ੍ਹਾਂ ਨੇ ਸਾਨੂੰ ਹਾਜ਼ਰੀ ਲਗਾਉਣ ਦਾ ਮੌਕਾ ਦਿੱਤਾ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।
ਪੰਜਾਂ ਚੋਰਾਂ ਕੋਲੋਂ ਆਸ ਮੁਕਾ ਜਾ, ਪੰਜਾਂ ਚੋਰਾਂ ਕੋਲੋਂ ਆਸ ਮੁਕਾ ਜਾ, ਜੇ ਰੱਬ ਦਾ ਦੀਦਾਰ ਪਾਵਣਾ, ਹੀਰਾ ਦਾਸ ਦੇ ਡੇਰੇ ਦੇ ਵਿੱਚ ਆ ਜਾ। ਜੇ ਰੱਬ ਦਾ ਦੀਦਾਰ ਪਾਵਣਾ, ਹੀਰਾ ਦਾਸ ਦੇ ਡੇਰੇ ਦੇ ਵਿੱਚ ਆ ਜਾ, ਜੇ ਰੱਬ ਦਾ ਦੀਦਾਰ ਪਾਵਣਾ।
ਇਹ ਤੇਰੇ ਕੰਮਾਂ ਦੀ ਜਿਹੜਾ ਡੈਰੀ ਸਭ ਲਿਖਦਾ, ਸੰਤਾਂ ਤੋਂ ਬਗੈਰ ਉਹ ਤਾਂ ਕਿਸੇ ਨੂੰ ਨਾ ਦਿਸਦਾ।
ਉਹ ਸੰਤਾਂ ਤੋਂ ਬਗੈਰ ਉਹ ਤਾਂ ਕਿਸੇ ਨੂੰ ਨਾ ਦਿਸਦਾ, ਸੰਤਾਂ ਤੋਂ ਬਗੈਰ ਉਹ ਤਾਂ ਕਿਸੇ ਨੂੰ ਨਾ ਦਿਸਦਾ।
ਇਹ ਤੇਰੇ ਕੰਮਾਂ ਦੀ ਜਿਹੜਾ ਡੈਰੀ ਸਭ ਲਿਖਦਾ, ਸੰਤਾਂ ਤੋਂ ਬਗੈਰ ਉਹ ਤਾਂ ਕਿਸੇ ਨੂੰ ਨਾ ਦਿਸਦਾ।
ਸੰਤਾਂ ਤੋਂ ਬਗੈਰ ਉਹ ਤਾਂ ਕਿਸੇ ਨੂੰ ਨਾ ਦਿਸਦਾ।
ਪੰਜਾਂ ਚੋਰਾਂ ਕੋਲੋਂ ਆਸ ਮੁਕਾ ਜਾ,
ਪੰਜਾਂ ਚੋਰਾਂ ਕੋਲੋਂ ਆਸ ਮੁਕਾ ਜਾ, ਜੇ ਰੱਬ ਦਾ ਦੀਦਾਰ ਪਾਵਣਾ, ਹੀਰਾ ਦਾਸ ਦੇ ਡੇਰੇ ਦੇ ਵਿੱਚ ਆ ਜਾ। ਜੇ ਰੱਬ ਦਾ ਦੀਦਾਰ ਪਾਵਣਾ, ਹੀਰਾ ਦਾਸ ਦੇ ਡੇਰੇ ਦੇ ਵਿੱਚ ਆ ਜਾ, ਜੇ ਰੱਬ ਦਾ ਦੀਦਾਰ ਪਾਵਣਾ।
ਇਹ ਗੜੀ ਵਾਲੇ ਚੰਨ ਤੈਨੂੰ ਬੜਾ ਸਮਝਾਇਆ ਏ, ਗੜੀ ਵਾਲੇ ਚੰਨ ਤੈਨੂੰ ਬੜਾ ਸਮਝਾਇਆ ਏ।
ਭੱਟੀਆ ਤਾਂ ਦੱਸ ਕਦੋਂ ਰੱਬ ਨੂੰ ਧਿਆਇਆ ਏ, ਭੱਟੀਆ ਤਾਂ ਦੱਸ ਕਦੋਂ ਰੱਬ ਨੂੰ ਧਿਆਇਆ ਏ, ਭੱਟੀਆ ਤਾਂ ਦੱਸ ਕਦੋਂ ਰੱਬ ਨੂੰ ਧਿਆਇਆ ਏ।
ਦਿਲੋਂ ਖੋਟ ਸਾਰੇ ਆਪਣੇ ਗਵਾ ਜਾ,
ਦਿਲੋਂ ਖੋਟ ਸਾਰੇ ਆਪਣੇ ਗਵਾ ਜਾ, ਜੇ ਰੱਬ ਦਾ ਦੀਦਾਰ ਪਾਵਣਾ, ਹੀਰਾ ਦਾਸ ਦੇ ਡੇਰੇ ਦੇ ਵਿੱਚ ਆ ਜਾ। ਜੇ ਰੱਬ ਦਾ ਦੀਦਾਰ ਪਾਵਣਾ, ਹੀਰਾ ਦਾਸ ਦੇ ਡੇਰੇ ਦੇ ਵਿੱਚ ਆ ਜਾ, ਜੇ ਰੱਬ ਦਾ ਦੀਦਾਰ ਪਾਵਣਾ।
ਇਸ ਜ਼ਿੰਦਗੀ ਨੂੰ
ਸਫਲ ਬਣਾ ਜਾ, ਇਸ ਜ਼ਿੰਦਗੀ ਨੂੰ ਸਫਲ ਬਣਾ ਜਾ, ਜੇ ਰੱਬ ਦਾ ਦੀਦਾਰ ਪਾਵਣਾ,
ਹੀਰਾ ਦਾਸ ਦੇ ਡੇਰੇ ਦੇ ਵਿੱਚ
ਆ ਜਾ, ਜੇ ਰੱਬ ਦਾ ਦੀਦਾਰ ਪਾਵਣਾ, ਹੀਰਾ ਦਾਸ ਦੇ ਡੇਰੇ ਦੇ ਵਿੱਚ ਆ ਜਾ, ਜੇ ਰੱਬ ਦਾ ਦੀਦਾਰ ਪਾਵਣਾ।
ਜੇ ਰੱਬ ਦਾ ਦੀਦਾਰ ਪਾਵਣਾ,
ਰੱਬ ਦਾ ਦੀਦਾਰ ਪਾਵਣਾ।
ਬਹੁਤ ਬਹੁਤ ਜੀ ਸੰਗਤਾਂ ਦਾ ਧੰਨਵਾਦ ਜੀ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.